ਡੇਰਾ ਬਾਬਾ ਨਾਨਾ ਜੀ ਆਸ਼ਰਮ ਝੋਰੜ ਟਰੋਫੀ ਵਿਸ਼ੇਸ਼ ਤੌਰ ਤੇ ਸਾਡੇ ਦਰਮਿਆਨ ਬਾਬਾ ਜੀ ਪਹੁੰਚ ਚੁੱਕੇ ਹੈ। ਮਹਾਂਪੁਰਸ਼ਾਂ ਦੇ ਚਰਨਾਂ ਵਿੱਚ ਕੋਟ ਕੋਟ ਪ੍ਰਣਾਮ। ਸੰਤ ਮਹਾਂਪੁਰਸ਼ ਬਾਬਾ ਵਿਵੇਕਾਨੰਦ ਜੀ, ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੰਤਾਂ ਮਹਾਂਪੁਰਸ਼ਾਂ ਦੀ ਧਰਤੀ ਹੈ। ਬਾਬਾ ਜੀ, ਬਹੁਤ ਧੰਨਵਾਦ ਤੁਹਾਡਾ, ਸੰਤ ਬਾਬਾ ਵਿਵੇਕਾਨੰਦ ਜੀ।
ਜੱਫਾ ਲਾ ਗਏ। ਬਾਈ, ਫੋਟੋ ਸਟੂਡੀਓ ਨੂੰ ਬੇਨਤੀ ਹੈ ਵੀਰ ਬਣ ਕੇ ਸਟੇਜ ਕੋਲੇ ਆਵੇ। Photo studio.
ਬੇਨਤੀ ਹੈ, ਲੈ ਵੀ ਕਿਹੜੇ ਪਾਸੇ ਆਉਂਦੇ ਗੋਦੜੇ ਸਾਹਿਬ ਵਾਲੇ, ਹੱਥ ਖੜਾ ਕਰਿਓ ਵੀਰੇ। ਦੋਦਰਾ ਸਾਹਿਬ ਪਿੰਡ ਵਾਲੇ ਪਾਸੇ, ਪਿੰਡ ਵਾਲੇ ਪਾਸੇ ਦੋਦਰਾ ਸਾਹਿਬ। ਬੀਰੂ ਵਾਲੇ ਦੀ ਟੀਮ ਆ ਜਿਹੜੀ ਉਹ ਚਲੀ ਗਈ ਆ ਖੇਤਾਂ ਵਾਲੇ ਪਾਸੇ। ਬਹੁਤ ਵੱਡਾ ਧੰਨਵਾਦ ਕਰਦੇ ਆ ਸਾਰੇ ਪ੍ਰਬੰਧਕਾਂ ਦਾ, ਜਿਨ੍ਹਾਂ ਨੇ ਮਾਨ ਸਨਮਾਨ ਸਾਨੂੰ ਦਿੱਤਾ, ਸੋ ਉਹਨਾਂ ਦੇ ਸਨਮਾਨ ਚਿੰਨ੍ਹ ਜਿਹੜੇ ਉਹ ਦਿੱਤੇ ਜਾ ਰਹੇ ਆ। ਬਹੁਤ ਵੱਡਾ ਧੰਨਵਾਦ ਕਰੀਏ। ਆਹ ਵੇਖਣਾ ਵੀ ਮੁੰਡੇ ਨੇ ਇਧਰਲੇ ਪਾਸੇ ਕਮਾਲ ਕਰਤੀ ਹੈ। ਖੇਡ ਮੈਦਾਨ ਵਿੱਚ ਲਾ ਗਿਆ ਜੱਫਾ ਤੇ ਪੁਆਇੰਟ ਜਿਹੜਾ ਆਪਣੀ ਟੀਮ ਦੇ ਹਿੱਸੇ ਨਵੀਂ ਗੱਭਰੂ ਇਸ ਵੇਲੇ ਜੋੜਦਾ ਹੋਇਆ ਹੈ। ਮਾਝੇ ਦੀ ਗੱਲ ਹੋਵੇ, ਮਾਲਵੇ ਦੀ ਗੱਲ ਹੋਵੇ, ਦੁਆਬੇ ਦੀ ਗੱਲ ਹੋਵੇ, ਹਰਿਆਣੇ ਦੀ ਗੱਲ ਹੋਵੇ, ਰਾਜਸਥਾਨ ਦੀ ਗੱਲ ਹੋਵੇ, ਦੂਰ ਦੂਰ ਤੱਕ ਇਹਨਾਂ ਖਿਡਾਰੀਆਂ ਦਾ ਜਿਹੜਾ ਨਾਂ ਚੱਲਦਾ ਹੈ। ਉਹ ਪੂਰੀ ਟੀਮ ਦੇ ਲਈ ਅੱਜ ਟੂਰਨਾਮੈਂਟ ਕਮੇਟੀ ਵੱਲੋਂ ਸਰਪ੍ਰਾਈਜ਼ ਹੋਵੇਗਾ। ਸੋ ਬੜੇ ਮਾਣ ਵਾਲੀ ਗੱਲ ਹੈ, ਅੱਜ ਪੂਰੀ ਟੀਮ ਨੂੰ ਸਰਪ੍ਰਾਈਜ਼ ਦਿੱਤਾ ਜਾਣਾ ਹੈ। ਬਹੁਤ ਤਗੜੀ ਟੀਮ ਹੈ। ਅੱਜ ਮੁੰਡਾ ਦੁਤਾਲ ਵਾਲਾ ਸੇਵਕ ਆਇਆ ਹੈ, ਬਹੁਤ ਦੂਰੋਂ ਚੱਲ ਕੇ। ਉਹਦੀ ਯਾਰੀ ਥਰਾਜ ਦੀ ਟੀਮ ਦੇ ਨਾਲ ਪੱਕੀ ਹੈ ਤੇ ਅੱਜ ਯਾਰੀਆਂ ਪੁਗਾਉਣ ਲਈ ਆਇਆ ਹੈ। ਚੰਗੀਆਂ ਚੰਗੀਆਂ ਟੀਮਾਂ ਸੱਦੀਆਂ ਗਈਆਂ ਪੰਜਾਬ ਹਰਿਆਣੇ ਚੋਂ ਵੀ ਮੈਚ ਜਿਹੜੇ ਬਾਹਲੇ ਤਕੜੇ ਲੱਗ ਸਕਣ, ਮੈਚ ਬਾਹਲੇ ਤਕੜੇ ਲੱਗ ਸਕਣ। ਸੋ ਬਹੁਤ ਵੱਡਾ ਧੰਨਵਾਦ ਆ ਸਾਰੀ ਟੂਰਨਾਮੈਂਟ ਕਮੇਟੀ ਦਾ। ਲਓ ਸਾਹਮਣੇ ਖੇਡ ਮੈਦਾਨ ਵਿੱਚ ਮੇਰੇ ਵੀਰੋ, ਇਧਰਲੇ ਪਾਸੇ ਬੱਲੇ ਬੱਲੇ ਬੱਲੇ, ਧਾਵੇ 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 ਨੀ ਲੁਧਿਆਣੇ ਸਟੇਸ਼ਨ ਤੇ ਬੁੜਾ ਬੁੜੀ ਨੂੰ ਘੜੀਸੀ ਆਵੇ। ਓਏ ਮੁੰਡੇ ਨੇ ਕਮਾਲ ਕਰਤੀ ਹੈ। ਲਾ ਤਕੜਾ ਜੱਫਾ, ਨੰਬਰ ਆਪਣੀ ਟੀਮ ਲਈ ਜੋੜ ਦਿੱਤਾ ਹੈ। ਦੋਦੜਾ ਸਾਹਿਬ ਤੇ ਬੀਰੂ ਵਾਲੇ ਦਾ ਮੈਚ ਹੋਣਾ ਹੈ। ਦੋਦੜਾ ਸਾਹਿਬ ਤੇ ਬੀਰੂ ਵਾਲੇ ਦਾ ਜਿਹੜਾ ਮੈਚ ਹੋਣਾ, ਉਹ ਟੀਮਾਂ ਜਲਦੀ ਆ ਜਾਣੀਆਂ। ਲਓ ਕਬੱਡੀ ਪਾਤੀ ਆ ਮੇਰੇ ਵੀਰੋ, ਬਹੁਤ ਵਧੀਆ ਖਿਡਾਰੀ ਹੈ, ਬੜੇ ਸੁੱਚੇ ਸੱਚੇ ਖਿਡਾਰੀ ਹੈ, ਕੋਈ ਰੌਲਾ ਨਹੀਂ ਪਾਉਂਦੇ, ਕੋਈ ਰੈਫਰੀ ਨਾਲ ਬਹਿਸ ਨਹੀਂ ਕਰਦੇ। ਗਾਜੀ ਉਸਤਾਦ ਜੀ, ਬੂਟੇ ਕੋਈ ਰੀਪਲੇ ਨਹੀਂ ਮੰਗਦੇ, ਜਦੋਂ ਆਵਾਜ਼ ਮਾਰਤੀ ਉਦੋਂ ਗਰਾਊਂਡ 'ਚ ਆ ਜਾਂਦੇ ਆ। ਸੋ ਇਹਨਾਂ ਬੱਚਿਆਂ ਦੇ ਜ਼ਰੂਰ ਮੈਚ ਕਰਾਇਆ ਕਰੋ, ਬੜੀ ਵਧੀਆ ਗੱਲ ਹੈ। ਮੇਰੇ ਪਿੰਡ ਦੀ ਟੀਮ ਵੀ ਹੈ, ਮੁੰਡਿਆਂ ਨੂੰ ਫੋਨ ਕਰਿਆ, ਭੱਜੇ ਆਏ, ਕਹਿੰਦੇ ਥਰਾਜ ਤੇ ਜ਼ਰੂਰ ਖੇਡਾਂਗੇ। ਸੋ ਸਾਰੀਆਂ ਟੀਮਾਂ ਦਾ ਸਤਿਕਾਰ ਕਰਦਾ ਸਾਡੇ ਕੋਲੇ ਬਾਈ ਜੀ 20 ਦੂਣਾ 40, 40 ਤੇ 1, 41 ਟੀਮਾਂ ਆਈਆਂ 37 ਕਿਲੋ ਦੀਆਂ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। 41 ਟੀਮਾਂ ਜਿਹੜੀਆਂ ਉਹ ਪੁੱਜੀਆਂ 37 ਕਿਲੋ ਦੀਆਂ। ਇੱਕੋ ਜਿਹੇ ਕੱਛੇ ਆ ਵਕੀਲ ਸਾਹਿਬ, ਵੇਖੋ ਕਿ ਮੁੜ ਕੇ ਰੰਗ ਹੋ ਜੇ, ਇੱਕੋ ਜਿਹੇ ਰੁਪਈਆਂ ਦਾ ਲੈਣ ਦੇਣ ਹੋ ਜੇ ਸਾਡਾ ਦਾਤੀਆਂ ਤੇ ਕਹੀਆਂ ਦਾ। ਮੀਆਂਵਾਲੀ ਮੰਡੀ ਵਿੱਚ ਬੈਠਕਾ ਨਗੌਰ ਦਾ, ਕਰੀਂ ਕਿਤੇ ਮੇਹਰ ਰੱਬਾ ਦਿੱਲੀ ਤੇ ਲਾਹੌਰ ਦਾ। ਚੱਲਿਆ ਕਬੱਡੀ ਪਾਉਣ। ਔਰ ਇਸ ਗਰਾਊਂਡ ਦੀ ਇੱਕ ਹੋਰ ਖਾਸੀਅਤ ਆ, ਦਰਖਤ ਬਹੁਤ ਆ ਗਰਾਊਂਡ 'ਚ। ਜਦੋਂ ਪਿਛਲੇ ਸਾਲ ਟੂਰਨਾਮੈਂਟ ਆਇਆ ਹੈ, ਜਿਹੜੇ ਨਿੰਮ ਦੇ ਦਰਖਤ ਆ, ਉਹ ਸਾਰੇ ਸੁੱਕ ਗਏ ਸਨ ਤੇ ਮਾਲਕ ਦੀ ਐਸੀ ਕਿਰਪਾ ਹੋਈ ਹੈ ਕਿ ਨਿੰਮ ਦੇ ਦਰਖਤ ਜਿਹੜੇ ਉਹ ਹਰੇ ਹੋ ਗਏ ਆ ਤੇ ਸਾਡੇ ਦਰਸ਼ਕ ਵੀਰ ਜਿਹੜੇ ਉਹ ਦਰਖਤਾਂ ਦੀ ਛਾਂ ਥੱਲੇ ਬੈਠੇ ਆ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੋ ਸਾਡਾ ਅੱਜ ਦਾ ਖੇਡ ਮੇਲਾ ਵੇਖਣ ਲਈ ਆਏ ਆ। ਰਾਮਾ ਤੇ ਲੰਬ ਵਾਲੀ, ਬੀਰੂ ਵਾਲਾ ਤੇ ਦੋਦਰਾ ਸਾਹਿਬ, ਰੇਸ਼ਮ ਲੰਬੀ, ਸਾਡਾ ਲਵੀ ਨਥਿਆ, ਦੀਪ ਨਥਿਆ, ਸਾਰੇ ਭਰਾਵਾਂ ਦਾ ਧੰਨਵਾਦ। ਸਤਨਾਮ ਸ਼ਰਮਾ ਤੇ ਗਾਜੀ ਉਸਤਾਦ ਦਾਦੂ ਵਾਲੇ ਔਰ ਨਾਲ ਸੁੱਖੀ ਭਗਤਾ, ਸਾਰੇ ਵੀਰਾਂ ਦਾ ਵਿਸ਼ੇਸ਼ ਤੌਰ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਹੁਤ ਹੀ ਵਧੀਆ ਇਸ ਵੇਲੇ ਜੱਫਾ ਲਾ ਕੇ ਬੱਲੇ ਬੱਲੇ ਕਰਾਤੀ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ। ਦੋਦਰਾ ਸਾਹਿਬ ਵਾਲੇ ਮੁੰਡੇ ਆ ਗਏ ਤਾਂ ਦੱਸੋ। ਦੋਦਰਾ ਸਾਹਿਬ ਦੀ ਟੀਮ ਆ ਗਈ ਆ ਵੀਰੇ। ਓਕੇ। ਬੀਰੂ ਵਾਲਾ ਗੁੱਡਾ, ਵਾਹ ਮੁੰਡੇ, ਜਿਉਂਦੇ ਰਹੋ ਯਾਰ। ਅਸੀਂ ਬਹੁਤ ਖੁਸ਼ ਹਾਂ ਤੁਹਾਡੇ ਤੇ, ਤੁਸੀਂ ਟਾਈਮ ਨਾਲ ਆ ਜਾਂਦੇ ਹੋ, ਸਮੇਂ ਦੀ ਕਦਰ ਕਰਦੇ ਹੋ। ਸੋ ਬਹੁਤ ਬਹੁਤ ਧੰਨਵਾਦ। ਲਓ ਸਾਹਮਣੇ ਕਬੱਡੀ ਪਾਉਣ ਵਾਲੇ ਮੁੰਡਾ ਫੇਰ ਇਸ ਵੇਲੇ ਵਾਧਾ ਜਾ ਰਿਹਾ ਹੈ। ਖੇਡ ਮੈਦਾਨ ਵਿੱਚ ਬੱਲੇ ਬੱਲੇ ਹੋਈ ਪਈ ਆ ਮੇਰੇ ਵੀਰੋ। ਇਧਰਲੇ ਪਾਸੇ ਪਾਈ ਆ ਕਬੱਡੀ, ਦੋ ਖਿਡਾਰੀ ਸਾਹਮਣਾ ਕਰਦੇ ਆ ਕਿ ਦੋ ਵੀਰ ਦੇਈਂ ਵੇ ਰੱਬਾ, ਇੱਕ ਮੁਨਸ਼ੀ ਤੇ ਪਟਵਾਰੀ। ਮੈਚ ਸਮਾਪਤ ਆ, ਰਾਜ ਕਿਹੜੀ ਜਿੱਤ ਗਈ?
ਡੇਰਾ ਭੁੰਦੜ ਜਿੱਤ ਗਈ, ਡੇਰਾ ਭੁੰਦੜ ਜਿੱਤ ਗਈ ਜੀ। ਬਾਈ ਜੀ, ਨੋਟ ਕਰ ਲਓ ਐਂਟਰੀ ਕਾਊਂਟਰ ਵਾਲੇ ਵੀਰੇ, ਦੋ ਤਰ੍ਹਾਂ।
ਆਹ ਭੱਜਿਆ ਨੌਜਵਾਨ ਸੁੰਨੀ ਰਾਮੇ ਪਿੰਡ ਵਾਲਾ, ਪੁਆਇੰਟ ਦਾ ਵਾਧਾ ਕਰਦਾ ਹੋਇਆ।
ਖਾਨ ਮੌਸਮ ਦੇ ਪਾਂਡਰ ਝੋੜ ਹੋਈ ਮੇਰੇ ਵੀਰੋ। ਇਹ ਮੈਚ ਖੇਡ ਮੈਦਾਨ ਵਿੱਚ ਖੇਡਿਆ ਜਾਣਾ ਹੈ। ਮਰਲੀ ਬਾਗੜੀ ਤੇ ਡੇਰਾ ਭੀਮਾ। ਸੋ ਸਾਰੀਆਂ ਟੀਮਾਂ ਦੇ ਪਾਲ ਤੋਸੀਆ ਜੀ ਸਾਡੇ ਬਹੁਤ ਹੀ ਸਤਿਕਾਰਯੋਗ ਮੈਚ ਦੇਖਣ ਗਏ ਸੀਗੇ। ਜਦੋਂ ਵੱਡੇ ਵੱਡੇ ਮੈਚ ਹੋਏ ਨਾ ਥਰਾਜ ਤੇ ਰੋੜੀ ਦਾ, ਉਹ
ਅੱਗੇ ਵਧਦਾ ਯਾਰੇ ਬੀਜੀ ਤੋਂ ਸੋਹਣੀ ਲੱਗਦੀ, ਕੋਈ ਛੱਡ ਕੇ ਲੱਭਦੀ ਹੀਰ ਮੇਰੀ, ਮੈਨੂੰ ਰੱਬ ਦਾ ਪੀਰ ਲੱਗਦੀ, ਜੇ ਮੇਰੀ ਮਾਲਕ ਦੀ ਤਕਦੀਰ ਮੇਰੀ। ਇਹ ਵੀ ਗੱਲਾਂ ਸੱਚੀਆਂ ਨੇ। ਆਓ ਜੀ।
ਨੂੰ ਪਿਆਰ ਸੇ ਪਿਆਰ ਰੱਖਣਾ। ਇੱਕ ਵਾਰੀ ਛੋਟੇ ਬੱਚਿਆਂ ਲਈ ਜ਼ੋਰਦਾਰ ਤਾੜੀਆਂ ਮਾਰ ਦਿਓ ਦਰਸ਼ਕੋ। ਇਹ ਸਾਡੀ ਪਨੀਰੀ ਹੈ, ਆਉਣ ਵਾਲੇ ਸਮੇਂ ਭੁੰਦੜ ਦਾ ਮੈਚ ਹੋਣਾ।
ਫੁੱਫੜ ਦਾ ਤੇ ਝੋੜ ਰੋਹੀ ਵਾਲਾ ਮੈਚ ਲਾਸਟ ਹੋਊਗਾ। ਕੋਈ ਗੱਲ ਨਹੀਂ, ਜੇ ਤੇਰਾ ਝੋੜ ਆਇਆ ਰੋਜ਼ ਭੇਜ ਦੋ।
ਵੱਡੀ ਮੁਬਾਰਕਬਾਦ ਵੀਰ ਹੈ ਬਾਈ, ਹੁਣ ਇਸ ਤੋਂ ਬਾਅਦ ਬੈਠਾ ਹੈ ਕੀਤੇ ਹੈ। ਸੋ ਇਸ ਲਈ ਕ੍ਰਿਸ਼ਨ ਸਿੱਧੂ ਵੱਡਾ ਗੁੜਾ ਵਿਸ਼ੇਸ਼ ਤੌਰ ਤੇ ਪਹੁੰਚ ਚੁੱਕੇ ਨੇ, ਜਿਨ੍ਹਾਂ ਨੇ ਕਹਿੰਦੇ ਅਖਬਾਰਾਂ ਦੇ ਵਿੱਚ, ਟੈਲੀਵਿਜ਼ਨਾਂ ਦੇ ਵਿੱਚ ਸੁਰਖੀਆਂ ਲਾਉਣੀਆਂ ਇਹਦੇ ਮੇਲੇ ਦੀਆਂ। ਪੱਤਰਕਾਰ ਸਾਹਿਬ, ਪੱਤਰਕਾਰੀ ਦੀ ਦੁਨੀਆ 'ਚ ਵੱਡਾ ਨਾਮ ਕਮਾਉਣ ਵਾਲੇ ਰੇਸ਼ਮ ਸਿੱਧੂ ਜੀ, ਹਰਿਆਣਾ ਕੇਸਰੀ ਵਾਲੇ ਵੀਰ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਹਾਂਜੀ।
ਤਾਂ ਸਟੇਜ ਤੇ ਬਿਰਾਜਮਾਨ ਨੇ ਸਾਰੀਆਂ ਸ਼ਖਸੀਅਤਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾ ਰਿਹਾ ਹੈ।